ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਉੱਪਰ। ਅੱਜ ਅਸੀਂ ਬਣਾਵਾਂਗੇ ਆਲੂ ਤੇ ਸੂਜੀ ਦੇ ਬਹੁਤ ਹੀ ਵਧੀਆ ਸਨੈਕਸ, ਜੋ ਕਿ ਤੁਹਾਨੂੰ ਜ਼ਰੂਰ ਪਸੰਦ ਆਉਗੇ ਤੇ ਜੋ ਤੁਸੀਂ ਈਜ਼ੀਲੀ ਘਰ ਦੇ ਵਿੱਚ ਬਹੁਤ ਹੀ ਛੇਤੀ ਬਣਾ ਸਕਦੇ ਆ। ਚਲਿਏ ਸ਼ੁਰੂ ਕਰਦੇ ਹਾਂ ਆਪਣੇ ਟੇਸਟੀ ਸਨੈਕਸ ਬਣਾਉਣੇ। ਸਭ ਤੋਂ ਪਹਿਲਾਂ ਇੱਕ ਕੜਾਈ ਦੇ ਵਿੱਚ ਅਸੀਂ ਜਿਹੜੇ 2 ਚਮਚ ਦੇਸੀ ਘਿਓ ਦੇ ਆ ਉਹ ਪਾ ਕੇ ਇਹਨੂੰ ਗਰਮ ਹੋਣ ਲਈ ਰੱਖ ਦਿੰਦੇ ਹਾਂ। ਘਿਓ ਸਾਡਾ ਜਿਹੜਾ ਹੈ ਉਹ ਗਰਮ ਹੋ ਗਿਆ। ਹੁਣ ਅਸੀਂ ਇਹਦੇ ਵਿੱਚ 1 ਚਮਚ ਜਿਹੜਾ ਹੈ ਸਾਬਤ ਜੀਰਾ ਆ ਉਹ ਪਾ ਲਵਾਂਗੇ ਤੇ ਭੁੰਨ ਲਵਾਂਗੇ ਇਸ ਨੂੰ ਵੀ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਐਡ ਕਰਾਂਗੇ 2 ਕੌਲੀਆਂ ਪਾਣੀ ਦੀਆਂ। 2 ਕੌਲੀਆਂ ਪਾਣੀ ਦੀਆਂ ਅਸੀਂ ਇਸ ਲਈ ਪਾ ਰਹੇ ਹਾਂ ਕਿਉਂਕਿ ਅਸੀਂ ਇੱਥੇ ਇੱਕ ਕੌਲੀ ਸੂਜੀ ਦੀ ਲੈਣੀ, ਉਸ ਤੋਂ ਡਬਲ ਜਿਹੜਾ ਹੈ ਅਸੀਂ ਪਾਣੀ ਲੈਣਾ ਆ। ਤੇ ਇਸ ਨੂੰ ਗਰਮ ਹੋਣ ਲਈ ਰੱਖ ਦਿੰਦੇ ਹਾਂ। ਜਦੋਂ ਇਹਦੇ ਵਿੱਚ ਉਬਾਲ ਆ ਜਾਏਗਾ, ਫਿਰ ਅਸੀਂ ਇਹਦੇ ਵਿੱਚ ਸੂਜੀ ਜਿਹੜੀ ਆਪਣੀ ਐਡ ਕਰ ਲਵਾਂਗੇ ਤੇ ਪਾਣੀ ਨੂੰ ਅਸੀਂ ਚੰਗੀ ਤਰ੍ਹਾਂ ਹੁਣ ਗਰਮ ਕਰ ਲੈਂਦੇ ਹਾਂ। ਪਾਣੀ ਦੇ ਵਿੱਚ ਸਾਡੇ ਜਿਹੜੇ ਉਬਾਲ ਆ ਗਿਆ, ਹੁਣ ਅਸੀਂ ਇਹਦੇ ਵਿੱਚ ਇੱਕ ਕੌਲੀ ਸੂਜੀ ਦੀ ਜਿਹੜੀ ਆ ਉਹ ਆਪਣੀ ਪਾ ਦੇਵਾਂਗੇ ਤੇ ਇਸ ਨੂੰ ਅਸੀਂ ਜਿਹੜਾ ਹੈ ਚੰਗੀ ਤਰ੍ਹਾਂ ਮਿਲਾ ਕੇ ਇੱਕ ਜਿਹੜਾ ਆ ਡੋ ਤਿਆਰ ਕਰ ਲਵਾਂਗੇ। ਇੱਥੇ ਅਸੀਂ ਸੂਜੀ ਨੂੰ ਲਗਾਤਾਰ ਹਿਲਾਉਂਦੇ ਰਹਿਣਾ ਤਾਂ ਜੋ ਇਹਦੇ ਵਿੱਚ ਗੰਢਾਂ ਜਿਹੜੀਆਂ ਉਹ ਨਾ ਪੈ ਜਾਣ। ਸੂਜੀ ਦਾ ਜਿਹੜਾ ਆ ਅਸੀਂ ਇੱਕਦਮ ਇੱਕ ਸਾਰ ਜਿਹੜਾ ਆ ਡੋ ਤਿਆਰ ਕਰਨਾ ਹੈ ਤੇ ਕੜਛੀ ਦੀ ਸਹਾਇਤਾ ਦੇ ਨਾਲ ਸੂਜੀ ਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਆ ਫੇਹ ਫੇਹ ਕੇ ਮਿਲਾ ਦੇਣਾ ਹੈ ਤਾਂ ਜੋ ਇਹ ਇੱਕ ਸਾਰ ਹੋ ਜਾਵੇ। ਤੇ ਲਗਾਤਾਰ ਅਸੀਂ ਜਿਹੜੀ ਆ ਸੂਜੀ ਉਹਨੂੰ ਹਿਲਾ ਹਿਲਾ ਕੇ ਜਿਹੜਾ ਆ ਆਪਣਾ ਇੱਕ ਡੋ ਆ ਉਹ ਤਿਆਰ ਕਰ ਲਿਆ ਆ। ਤੇ ਹੁਣ ਅਸੀਂ ਗੈਸ ਦੀ ਫਲੇਮ ਜਿਹੜੀ ਉਹ ਬੰਦ ਕਰ ਦੇਵਾਂਗੇ ਤੇ 2 ਕੁ ਮਿੰਟ ਲਈ ਜਿਹੜੀ ਸੂਜੀ ਆ ਉਸ ਨੂੰ ਅਸੀਂ ਜਿਹੜਾ ਆ ਇਹ ਇਸੇ ਤਰ੍ਹਾਂ ਭਾਫ ਦੇ ਨਾਲ ਪੱਕਣ ਦੇਵਾਂਗੇ। ਸੂਜੀ ਸਾਡੀ ਜਿਹੜੀ ਉਹ ਚੰਗੀ ਤਰ੍ਹਾਂ ਆ ਉਹ ਪੱਕ ਗਈ ਆ ਤੇ ਹੁਣ ਅਸੀਂ ਇਸ ਨੂੰ ਜਿਹੜਾ ਆ ਇੱਕ ਪਲੇਟ ਦੇ ਵਿੱਚ ਆ ਉਹ ਕੱਢ ਲਵਾਂਗੇ। ਇੱਥੇ ਅਸੀਂ ਇੱਕ ਚਮਚ ਦੀ ਸਹਾਇਤਾ ਦੇ ਨਾਲ ਜਿਹੜਾ ਸਾਡਾ ਆ ਨਾ ਸੂਜੀ ਦਾ ਡੋ ਆ ਉਹਨੂੰ ਅਸੀਂ ਫੈਲਾ ਦੇਣਾ ਹੈ ਤਾਂ ਜੋ ਇਹ ਠੰਡਾ ਹੋ ਜਾਵੇ, ਕਿਉਂਕਿ ਸਾਨੂੰ ਜਿਹੜਾ ਸੂਜੀ ਦਾ ਡੋ ਆ ਉਹ ਬਿਲਕੁਲ ਠੰਡਾ ਚਾਹੀਦਾ ਆ। ਸੂਜੀ ਜਿਹੜੀ ਆ ਸਾਡੀ ਬਿਲਕੁਲ ਠੰਡੀ ਹੋ ਗਈ ਆ, ਤੁਸੀਂ ਦੇਖ ਸਕਦੇ ਆ ਕਿ ਇੱਕਦਮ ਠੰਡੀ ਆ। ਹੁਣ ਅਸੀਂ ਸੂਜੀ ਨੂੰ ਇੱਕ ਬਾਊਲ ਦੇ ਵਿੱਚ ਜਿਹੜਾ ਆ ਕੱਢ ਲੈਂਦੇ ਆ ਤੇ ਇਸ ਦੇ ਵਿੱਚ ਜਿਹੜੇ ਆਪਣੇ ਉਬਲੇ ਹੋਏ ਮੈਸ਼ ਕੀਤੇ ਆਲੂ ਆ ਉਹਨਾਂ ਨੂੰ ਵੀ ਪਾ ਲੈਂਦੇ ਆ ਤੇ ਇਹਨਾਂ ਦੋਨਾਂ ਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਆ ਮਿਲਾ ਲੈਂਦੇ ਆ। ਅਸੀਂ ਇਸ ਨੂੰ ਹੱਥ ਦੀ ਸਹਾਇਤਾ ਦੇ ਨਾਲ ਜਾਂ ਚਮਚ ਦੀ ਸਹਾਇਤਾ ਦੇ ਨਾਲ ਵੀ ਮਿਲਾ ਸਕਦੇ ਹਾਂ। ਸੂਜੀ ਤੇ ਆਲੂ ਨੂੰ ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜੇ ਆਪਣੇ ਮਸਾਲੇ ਹੁਣ ਪਾਉਣੇ ਆ ਉਹ ਐਡ ਕਰ ਲਾਂਗੇ। ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਜਿਹੜੀਆਂ ਹਰੀਆਂ ਮਿਰਚਾਂ ਉਹ ਪਾ ਲੈਂਦੇ, ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਜਿਹੜੇ ਆ ਪਾ ਲੈਂਦੇ ਆ ਕੱਟੇ ਹੋਏ ਬਰੀਕ ਪਿਆਜ਼। ਹੁਣ ਅਸੀਂ ਇੱਥੇ ਆਪਣੇ ਸਾਰੇ ਮਸਾਲੇ ਐਡ ਕਰ ਲਾਂਗੇ। ਸਭ ਤੋਂ ਪਹਿਲਾਂ ਸਵਾਦ ਅਨੁਸਾਰ ਨਮਕ ਅਸੀਂ ਪਾ ਲਵਾਂਗੇ ਇਹਦੇ ਵਿੱਚ।
ਹੁਣ ਅਸੀਂ ਇਹਦੇ ਵਿੱਚ ਪਾ ਲਵਾਂਗੇ ਜੀਰਾ ਪਾਊਡਰ, ਜੋ ਕਿ ਅਸੀਂ 1 ਚਮਚ ਹੀ ਲਿਆ ਏ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਕਸੂਰੀ ਮੇਥੀ, ਜੋ ਕਿ ਇੱਥੇ ਤੁਸੀਂ ਆਪਣਾ ਧਨੀਆ ਵੀ ਹਰਾ ਪਾ ਸਕਦੇ ਆ। ਉਸ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ ਤੇ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਚਾਟ ਮਸਾਲਾ ਥੋੜ੍ਹਾ ਜਿਹਾ ਐਡ ਕਰ ਦੇਵਾਂਗੇ। ਉਸ ਤੋਂ ਬਾਅਦ ਅਸੀਂ 1 ਚਮਚ ਜਿਹੜਾ ਚੌਲਾਂ ਦਾ ਆਟਾ ਇੱਥੇ ਐਡ ਕਰ ਦੇਵਾਂਗੇ। ਫਿਰ ਇਸ ਤੋਂ ਬਾਅਦ ਅਸੀਂ 1 ਚਮਚ ਜਿਹੜਾ ਆ ਬੇਸਨ ਐਡ ਕਰਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਦੇ ਨਾਲ ਅਸੀਂ ਹੱਥਾਂ ਦੇ ਨਾਲ ਮਿਲਾ ਲਵਾਂਗੇ ਤੇ ਇੱਕ ਜਿੱਦਾਂ ਆਟਾ ਗੁੰਨੀਦਾ ਉਸ ਤਰ੍ਹਾਂ ਅਸੀਂ ਜਿਹੜੀ ਸੂਜੀ ਹੈ ਇਹਨੂੰ ਚੰਗੀ ਤਰ੍ਹਾਂ ਗੁੰਨ ਲਵਾਂਗੇ ਤੇ ਇੱਕ ਡੋ ਜਿੱਦਾਂ ਹੁੰਦਾ ਉਹ ਤਿਆਰ ਕਰ ਲਵਾਂਗੇ। ਉਸ ਤੋਂ ਬਾਅਦ ਅਸੀਂ ਹੱਥਾਂ ਦੇ ਉੱਤੇ ਜਿਹੜਾ ਤੇਲ ਲਗਾ ਕੇ ਇਸ ਜਿਹੜਾ ਆਟਾ ਅਸੀਂ ਸੂਜੀ ਦਾ ਗੁੰਨਿਆ, ਉਹਦੇ ਜਿਹੜੇ ਨਿੱਕੇ ਨਿੱਕੇ ਸਨੈਕਸ ਜਿੱਦਾਂ ਬਣਾਈ ਦੇ ਹੁੰਦੇ ਆ, ਉਸ ਤਰ੍ਹਾਂ ਅਸੀਂ ਜਿਹੜੇ ਆ ਉਹ ਤਿਆਰ ਕਰ ਲਵਾਂਗੇ। ਅਸੀਂ ਇੱਥੇ ਸਾਰੇ ਸਨੈਕਸ ਜਿਹੜੇ ਆ ਬਣਾ ਕੇ ਤਿਆਰ ਕਰ ਲਏ ਆ ਤੇ ਹੁਣ ਅਸੀਂ ਇਸ ਨੂੰ ਜਿਹੜਾ ਆ ਤਲਣਾ ਆ। ਸਭ ਤੋਂ ਪਹਿਲਾਂ ਅਸੀਂ ਜਿਹੜਾ ਆ ਤਲਣ ਲਈ ਨਾ ਤੇਲ ਜਿਹੜਾ ਆ ਉਸ ਨੂੰ ਅਸੀਂ ਗਰਮ ਕਰਨਾ, ਚੁੱਲ੍ਹੇ ਦੇ ਉੱਪਰ ਰੱਖ ਦਿੱਤਾ ਆ। ਤੇਲ ਸਾਡਾ ਜਿਹੜਾ ਚੰਗੀ ਤਰ੍ਹਾਂ ਗਰਮ ਹੋ ਗਿਆ ਆ। ਹੁਣ ਅਸੀਂ ਇੱਥੇ ਜਿਹੜੇ ਸਨੈਕਸ ਆ ਉਹਨਾਂ ਨੂੰ ਤੇਲ ਦੇ ਵਿੱਚ ਪਾ ਕੇ ਤਲ ਲੈਂਦੇ ਆ। ਇੱਥੇ ਤੁਸੀਂ ਖਿਆਲ ਰੱਖਣਾ ਆ ਕਿ ਜਿਹੜਾ ਤੇਲ ਆ ਉਹ ਬਿਲਕੁਲ ਯਾਨੀ ਕਿ ਮੀਡੀਅਮ ਆਂਚ ਦੇ ਉੱਤੇ ਹੋਣਾ ਚਾਹੀਦਾ ਆ। ਤੇਲ ਬਿਲਕੁਲ ਵੀ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਸੂਜੀ ਦੇ ਸਨੈਕਸ ਅੰਦਰੋਂ ਜਿਹੜੇ ਉਹ ਕੱਚੇ ਰਹਿ ਜੂਗੇ ਤੇ ਬਾਹਰੋਂ ਜਿਹੜੇ ਉਹ ਪੱਕ ਜਾਣਗੇ। ਆਲੂ ਸੂਜੀ ਦੇ ਸਨੈਕਸ ਸਾਡੇ ਜਿਹੜੇ ਆ ਉਹ ਜਿਹੜੇ ਆ ਪੱਕਣੇ ਸ਼ੁਰੂ ਹੋ ਗਏ ਆ। ਇਹ ਇੱਕ ਸਾਈਡ ਤੋਂ ਹਲਕੇ ਹਲਕੇ ਗੋਲਡਨ ਬਰਾਊਨ ਜਿਹੜੇ ਆ ਹੋ ਗਏ। ਅਸੀਂ ਇਹਨਾਂ ਨੂੰ ਦੋਨਾਂ ਸਾਈਡ ਤੋਂ ਜਿਹੜੇ ਗੋਲਡਨ ਬਰਾਊਨ ਆ ਉਹ ਕਰ ਲੈਣਾ ਆ। ਜਦ ਤੱਕ ਸਾਡੇ ਆਲੂ ਸੂਜੀ ਦੇ ਸਨੈਕਸ ਜਿਹੜੇ ਆ ਤਲ ਹੋ ਰਹੇ ਆ, ਤੁਸੀਂ ਜਲਦੀ ਜਲਦੀ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੇਰੀ ਇਸ ਵੀਡੀਓ ਨੂੰ ਜਿਹੜਾ ਆ ਤੁਸੀਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੂਜੀ ਦੇ ਸਨੈਕਸ ਸਾਡੇ ਚੰਗੀ ਤਰ੍ਹਾਂ ਪੱਕ ਗਏ ਆ। ਹੁਣ ਅਸੀਂ ਇਹਨਾਂ ਨੂੰ ਬਾਹਰ ਕੱਢ ਲੈਂਦੇ ਆ। ਤੁਸੀਂ ਦੇਖ ਸਕਦੇ ਆ ਕਿ ਸਾਡੇ ਸੂਜੀ ਦੇ ਸਨੈਕਸ ਜਿਹੜੇ ਆ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਤੇ ਇਹਨਾਂ ਦਾ ਕਲਰ ਕਿੰਨਾ ਵਧੀਆ ਬਣਿਆ ਆ। ਅਸੀਂ ਸਾਰੇ ਸਨੈਕਸ ਨੂੰ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਆ। ਝਟਪਟ ਬਣ ਕੇ ਸੂਜੀ ਦੇ ਜਿਹੜੇ ਸਾਡੇ ਸਨੈਕਸ ਆ ਬਿਲਕੁਲ ਤਿਆਰ ਹੋ ਗਏ ਆ ਤੇ ਇਹ ਸਨੈਕਸ ਜਿਹੜੇ ਆ ਘਰ ਪਏ ਆਮ ਜਿਹੜੇ ਸਾਡੇ ਸਮਾਨ ਉਹਦੇ ਨਾਲ ਅਸੀਂ ਬਹੁਤ ਈਜ਼ੀਲੀ ਬਣਾ ਸਕਦੇ ਆ। ਉਮੀਦ ਕਰਦੀ ਹਾਂ ਕਿ ਮੇਰੀ ਅੱਜ ਦੀ ਜਿਹੜੀ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਊਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।